ਹਾਂਜੀ ਵੀ ਦੋਸਤੋ, ਪਹਿਲਾਂ ਆਪਾਂ ਉੱਧਰ ਗੱਲ ਕੀਤੀ ਸੀ, ਇਹ ਆਪਣੇ ਕਿਸਾਨਾਂ ਵੀਰਾਂ ਦਾ ਲੰਗਰ ਲੱਗਿਆ ਹੋਇਆ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਦਰਸ਼ਨ ਕਰੋ ਸੰਗਤ ਦੇ ਵੀ ਕਿਵੇਂ ਸਾਰੇ ਬੈਠੇ ਨੇ। ਲੱਗਦਾ ਕਿਸੇ ਪਾਸਿਓਂ ਵੀ ਮੋਦੀ ਦੇ ਬੰਬਾਂ ਤੋਂ ਇਹ ਲੋਕ ਡਰੇ ਹੋਣ। ਗੁਰੂ ਦਾ ਲੰਗਰ ਚੱਲਦਾ, ਬਾਬੇ ਨਾਨਕ ਦਾ 20 ਰੁਪਏ ਵਾਲਾ ਲੰਗਰ ਚੱਲ ਰਿਹਾ। ਔਰ ਦੇਖੋ ਤੁਸੀਂ, ਆ ਜਾਓ ਜੀ, ਦੁੱਧ ਦਾ ਕੜਾਹਾ। ਇਹ ਆ ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਚੱਲਦੀਆਂ ਨੇ ਤਿਆਰੀਆਂ ਜੀ ਫਿਰ ਹੁਣ?
ਬਹੁਤ ਵਧੀਆ ਤਿਆਰੀਆਂ ਜੀ, ਪੂਰੀਆਂ ਤਿਆਰੀਆਂ ਨੇ ਐਨ। 2 ਕੁਇੰਟਲ ਤਾਂ ਸਵੇਰ ਤੇ ਸ਼ਾਮ ਤੱਕ ਅਸੀਂ ਦੁੱਧ ਹੀ ਰਗੜ ਦਿੰਨੇ ਆ।
ਅੱਛਾ ਜੀ, ਇਹ ਫਿਰ ਕਿੱਥੋਂ ਆਉਂਦਾ ਦੁੱਧ ਫਿਰ?
ਸੇਵਾ, ਲੋਕ ਸੇਵਾ ਪਿੰਡਾਂ ਦੀ ਕਰਦੇ ਨੇ।
ਅੱਛਾ।
ਉਹ ਦਿੱਲੀ ਵਾਲਾ ਸਮਾਨ ਤਾਂ ਸਾਡਾ ਸਾਰਾ ਪੈਕ ਹੀ ਪਿਆ ਹੈ।
ਅੱਛਾ ਜੀ।
ਉਹ ਪੈਕ ਪਿਆ, ਉਹ ਨਹੀਂ ਅਸੀਂ ਵਰਤਿਆ, ਇਹ ਤਾਂ ਉਰੇ ਤੇ ਆ ਰਿਹਾ ਹਲੇ।
ਅੱਛਾ, ਇਹ ਇੱਥੇ ਵਾਲਾ ਚੱਲਦਾ ਹੈਗਾ।
ਉਹ ਲਾਗ ਵਾਲੇ ਕਹਿੰਦੇ ਵੀ ਹਲੇ ਉਹ ਨਹੀਂ ਵਰਤਣਾ, ਉਹਨੂੰ ਦਿੱਲੀ ਵਾਲੇ ਨੂੰ ਪੈਕ ਹੀ ਰੱਖੋ, ਇਹਨੂੰ ਥੱਲੇ ਵਾਲਾ ਨਵਾਂ ਵਰਤੋ।
ਅੱਛਾ ਜੀ, ਉਹ ਤਾਂ ਕਹਿੰਦੇ ਵੀ ਮੋਦੀ ਨੇ ਜਿਵੇਂ ਪ੍ਰਬੰਧ ਕਰ ਰੱਖੇ ਨੇ, ਇੱਥੇ ਤੁਹਾਨੂੰ ਬਾਰਡਰ ਤੇ ਰੋਕ ਲਿਆ, ਕੀ ਲੱਗਦਾ ਤੁਹਾਨੂੰ ਫਿਰ ਬਾਰਡਰ ਟੱਪਣ ਦੇ ਦੇਣਗੇ ਫਿਰ?
ਉਹ ਸਾਰਾ ਕੁਝ ਹੋ ਜਾਣਾ ਜੀ, ਕੋਈ ਮੋਦੀ ਮੂਦੀ ਕੁਛ ਨਹੀਂ। ਮੋਦੀ ਦਾ ਬਾਰਡਰ ਥੋੜ੍ਹਾ, ਬਾਰਡਰ ਤਾਂ ਸਾਡੀ ਜਨਤਾ ਦਾ।
ਅੱਛਾ ਜੀ।
ਮੋਦੀ ਕੌਣ ਆ? ਪ੍ਰਧਾਨ ਮੰਤਰੀ ਅਸੀਂ ਲੋਕਾਂ ਨੇ ਬਣਾਇਆ। ਗਾਹਾਂ ਨੂੰ ਨਹੀਂ ਬਣਾਵਾਂਗੇ, ਮੋਦੀ ਦਾ ਬਾਰਡਰ ਕਿੱਥੋਂ ਰਹਿ ਗਿਆ? ਬਾਰਡਰ ਜਨਤਾ ਦਾ ਇਹ, ਨਾ ਖੱਟੜ ਦਾ, ਨਾ ਮੋਦੀ ਦਾ, ਨਾ ਸਾਡੇ ਵਾਲੇ ਦਾ, ਕਿਸੇ ਦਾ ਨਹੀਂ ਹੈਗਾ।
ਅੱਛਾ ਜੀ, ਜਿਹੜੇ ਲੋਕ ਲਗਾਤਾਰ ਫੱਟੜ ਹੋ ਰਹੇ ਨੇ, ਅਸੀਂ ਉਹਨਾਂ ਦੀ ਇੰਟਰਵਿਊ ਵੀ ਕਰਕੇ ਆਏ ਸੀ, ਮਿਲ ਕੇ ਆਏ ਸੀ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣੇ ਨੇ ਇੱਥੇ ਆਪਣੇ ਬਾਰਡਰ?
ਦੇਖੋ, ਉਹ ਜਿਹੜਾ ਕਰ ਰਹੇ ਨੇ ਉਹ ਮਾੜਾ ਕਰ ਰਹੇ ਨੇ। ਜਿਹੜੇ ਉੱਧਰ ਖੜੇ ਨੇ ਉਹ ਵੀ ਸਾਡੇ ਹੀ ਮੁੰਡੇ ਨੇ, ਜਿਹੜੇ ਇੱਧਰ ਨੇ ਇਹ ਵੀ ਸਾਡੇ ਹੀ ਬੰਦੇ ਨੇ। ਨਿਕਲਣ ਤਾਂ ਮੋਦੀ ਹੋਣੀ ਬਾਹਰ, ਫੇਰ ਲੜਾਈ ਦਾ ਸਵਾਦ ਆਉਂਦਾ। ਇਹਨਾਂ ਨਾਲ ਲੜਨਾ ਕਾਹਦਾ? ਇਹ ਤਾਂ ਸਾਡੇ ਹੀ ਨੇ ਸਾਰੇ ਹੀ।
ਬਿਲਕੁਲ।
ਹਾਂ, ਇਹਨਾਂ ਨਾਲ ਲੜਾਈ ਦਾ ਕੋਈ ਫਾਇਦਾ ਨਹੀਂ, ਉਹ ਤਾਂ ਜਾਣ ਬੁੱਝ ਕੇ ਲੜਾਉਂਦੇ ਨੇ, ਜਾਣ ਬੁੱਝ ਕੇ ਸਾਨੂੰ ਉਹ ਕਰਦੇ ਨੇ।
ਠੀਕ ਹੈ ਜੀ। ਹਾਂਜੀ, ਹਾਂਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ ਸਰ।
ਇਹ ਕਿਵੇਂ ਆ, ਲੰਗਰ ਦੀਆਂ ਤਿਆਰੀਆਂ ਚੱਲ ਰਹੀਆਂ ਫਿਰ?
ਲੰਗਰ ਦੀਆਂ ਨਹੀਂ ਤਿਆਰੀਆਂ, ਲੰਗਰ ਤਾਂ ਅਸੀਂ ਸਦਾ ਹੀ ਛਕਦੇ ਹਾਂ। ਇਹ ਤਾਂ ਤਿਆਰੀਆਂ ਤਾਂ ਸਾਡੀਆਂ ਸੰਘਰਸ਼ ਦੀਆਂ ਹੈ, ਜਿਹੜਾ ਅਸੀਂ ਲੜ ਰਹੇ ਹਾਂ ਉਸ ਦੀਆਂ।
ਅੱਛਾ ਜੀ।
ਕਿਉਂਕਿ ਅਸੀਂ ਪਹਿਲਾਂ ਵੀ ਲੜ ਚੁੱਕੇ ਹਾਂ, ਹੁਣ ਇਹ ਸੰਘਰਸ਼ ਜੇ ਸਰਕਾਰਾਂ ਨਾ ਸਾਨੂੰ ਸਮਝ ਸਕੀਆਂ ਨਾ, ਇਸ ਤੋਂ ਵੀ ਵੱਡਾ ਸੰਘਰਸ਼ ਅਸੀਂ ਕਰਨ ਲਈ ਤਿਆਰ ਹੋਏ ਪਏ ਹਾਂ। ਲੰਗਰ ਤਾਂ ਸਾਡੇ ਸਦਾ ਤੋਂ ਚਲੇ ਆਉਣੇ, ਬਾਬੇ ਨਾਨਕ ਦੇ ਸਮੇਂ ਤੋਂ ਇਹ ਤਾਂ ਚੱਲਦੇ ਰਹਿਣੇ ਆ।
ਉਹ ਤਾਂ ਕਹਿੰਦੇ ਇੱਥੇ ਬਾਬੇ ਜੀ ਆ ਕੇ ਇਕੱਠੇ ਹੋ ਕੇ ਬਹਿ ਗਏ, ਇਹਨਾਂ ਨੇ ਕੀ ਕਰਨਾ ਗਾ, ਲੰਗਰ ਖਾ ਕੇ ਮੁੜ ਜਾਣਗੇ।
ਬਾਬਿਆਂ ਨੇ ਇਹ ਦੇਸ਼ ਆਜ਼ਾਦ ਕਰਾਏ ਆ। ਇਹ ਕਦੇ ਸਮਝਿਓ, ਇਹ ਦੇਸ਼ ਪਹਿਲਾਂ ਮੁਗਲਾਂ ਤੋਂ ਆਜ਼ਾਦ ਕਿਹਨੇ ਕਰਾਇਆ? ਉਹ ਵੀ ਇਹਨਾਂ ਬਾਬਿਆਂ ਨੇ ਹੀ ਕਰਾਇਆ ਤਾ। ਗੁਰੂ ਗੋਬਿੰਦ ਸਿੰਘ ਨੂੰ ਜਾਣਿਓ ਕਦੇ, ਬਾਬਾ ਬੰਦਾ ਸਿੰਘ ਬਹਾਦਰ ਨੂੰ ਜਾਣਿਓ ਕੌਣ ਸੀਗਾ। ਜਦੋਂ ਇਹ ਦੇਸ਼, ਭਾਰਤ ਦੇਸ਼ ਨੂੰ ਆਜ਼ਾਦ ਕਰਾਇਆ ਨਾ ਅੰਗਰੇਜ਼ਾਂ ਤੋਂ, ਉਦੋਂ ਵੀ ਅਸੀਂ ਲੋਕ ਸੀਗੇ, ਇਹੀ ਬਾਬੇ, ਗਦਰੀ ਬਾਬੇ ਵੱਜਦੇ, ਕਦੇ ਸਮਝ ਲਿਓ, ਜਿਨ੍ਹਾਂ ਨੇ ਲੜਾਈਆਂ ਲੜੀਆਂ।
ਹਾਂਜੀ।
ਉਹਨਾਂ ਨੂੰ ਬਾਬੇ ਹੀ ਕਹਿੰਦੇ ਆ, ਗਦਰੀ ਬਾਬੇ।
ਅੱਛਾ ਜੀ, ਤੁਹਾਨੂੰ ਲੱਗਦਾ ਵੀ ਮੋਦੀ ਸਾਹਿਬ ਝੁਕਣਗੇ ਇਸ ਵਾਰ ਤੁਹਾਡੇ ਤੋਂ?
ਦੇਖੋ, ਮੋਦੀ ਸਾਹਿਬ ਪਹਿਲਾਂ ਵੀ ਝੁਕੇ ਆ, ਹੁਣ ਵੀ ਉਹਨਾਂ ਨੂੰ ਝੁਕਣਾ ਪੈਣਾ, ਕਿਉਂਕਿ ਉਹ ਦੇਸ਼ ਦੇ ਪ੍ਰਧਾਨ ਮੰਤਰੀ ਆ, ਉਹਨਾਂ ਦੇ ਫਰਜ਼ ਹੈ, ਉਹਨਾਂ ਨੂੰ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਚਾਹੀਦੀਆਂ, ਕਿਉਂਕਿ ਜਦੋਂ ਜਿਹੜੇ ਦੇਸ਼ ਦੀ ਜਨਤਾ ਹੀ ਦੁਖੀ ਆ ਨਾ, ਸੜਕਾਂ ਤੇ ਆਈ ਆ, ਉਸ ਦੇਸ਼ ਦੇ ਰਾਜੇ ਨੂੰ ਆਪਾਂ ਰਾਜਾ ਨਹੀਂ ਮੰਨ ਸਕਦੇ।
ਹਾਂਜੀ।
ਉਹਨੂੰ ਕਸਾਈ ਓ ਮੰਨਾਂਗੇ, ਕਿਉਂਕਿ ਇਹਨੂੰ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਪੈਣਗੀਆਂ। ਅੱਜ ਨਿਭਾ ਲਵੇ, ਕੱਲ੍ਹ ਨੂੰ ਨਿਭਾ ਲਵੇ, 6 ਮਹੀਨੇ ਨੂੰ ਨਿਭਾ ਲਵੇ, ਇਹਨੂੰ ਜ਼ਰੂਰ ਨਿਭਾਉਣੀਆਂ ਪੈਣਗੀਆਂ ਜੇ ਦੇਸ਼ ਨੂੰ ਜਿਉਂਦਾ ਰੱਖਣਾ, ਬਚਾਉਣਾ ਇਹਨੇ।
ਠੀਕ ਹੈ ਜੀ, ਧੰਨਵਾਦ ਜੀ।
ਇਹ ਗੱਲ ਧੰਨਵਾਦ ਤਾਂ ਹੈਗਾ। ਦੇਖੋ, ਇਹਨਾਂ ਸਾਰਿਆਂ ਨੂੰ ਸਮਝਣਾ ਪਊਗਾ। ਜਿਹੜੇ ਬਾਰਡਰ ਦੀ ਤੁਸੀਂ ਗੱਲ ਕਰਦੇ ਨੇ, ਬਾਰਡਰ ਸਾਨੂੰ ਨਾ, ਅਸੀਂ ਵੈਸੇ ਤਾਂ ਸਾਡੇ ਲੋਕ ਖਾਲਿਸਤਾਨ ਮੰਗਦੇ ਤੇ ਆਪਣੇ ਆਪ ਮਨਾਉਣ ਨੂੰ ਤਿਆਰ ਹੋਵੇ, ਤਾਂ ਸਾਨੂੰ ਇਹਨਾਂ ਨੇ ਭਾਰਤ ਨਾਲੋਂ ਵੱਖ ਕਰਤਾ ਪੰਜਾਬ ਨੂੰ। ਇਹ ਸਮਝਣ ਦੀ ਲੋੜ ਹੈ ਇਹਨਾਂ ਨੂੰ। ਇਹਨਾਂ ਜਦੋਂ ਨਾ ਬਾਹਰੋਂ ਫਟਕਾਰਾਂ ਪੈਣੀਆਂ ਵੀ ਤੁਸੀਂ ਭਾਰਤ ਨਾਲੋਂ ਪੰਜਾਬ ਨੂੰ ਕਿਉਂ ਵੱਖ ਕਰਤਾ, ਇਹਨਾਂ ਦਾ ਜਵਾਬ ਨਹੀਂ ਆਉਣਾ ਹੈਗਾ ਉੱਥੇ।
ਹਾਂਜੀ,
ਉੱਥੇ ਦੇਖੋ, ਸਾਡੇ ਲੋਕ ਤਾਂ ਪਹਿਲਾਂ ਹੀ ਖਾਲਿਸਤਾਨ ਦੀ ਮੰਗ ਕਰਦੇ ਆ, ਇਹ ਆਪਣੇ ਆਪ ਅੱਡ ਕਰਨ ਲੱਗੇ ਹੋਏ ਆ ਤਾਰਾਂ ਲਾ ਕੇ।
ਉਹ ਤਾਂ ਕਹਿੰਦੇ ਵੀ ਦਿੱਲੀ 'ਚ ਜਾ ਕੇ ਨੈਸ਼ਨਲ ਮੀਡੀਆ ਪ੍ਰਚਾਰ ਕਰੇ ਵੀ ਦਿੱਲੀ 'ਚ ਜਾ ਕੇ ਜਿਹੜੇ ਕਿਸਾਨ ਨੇ ਹੁੜਦੰਗ ਮਚਾਉਣਗੇ, ਤਾਂ ਕਰਕੇ ਮੋਦੀ ਨੇ ਇੱਥੇ ਰੋਕਿਆ ਇਹਨਾਂ ਨੂੰ।
ਦਿੱਲੀ ਸਾਡੀ ਰਾਜਧਾਨੀ ਹੈ, ਅਸੀਂ ਇਸ ਦੇਸ਼ ਦੇ ਨਾਗਰਿਕ ਹਾਂ, ਭਾਰਤ ਦੇ। ਦਿੱਲੀ ਸਾਡੀ ਰਾਜਧਾਨੀ ਹੈ, ਉਹਨਾਂ ਦੀ ਨਹੀਂ ਹੈਗੇ। ਉਹ ਜਿਹੇ ਜਿਹੇ ਉਹ ਆ, ਉਹ ਉਨੇ ਹੀ ਹੱਕਦਾਰ ਅਸੀਂ ਹਾਂ ਦਿੱਲੀ ਦੇ।
ਠੀਕ ਹੈ।
ਇਹ ਉਹਨਾਂ ਨੂੰ ਭੁਲੇਖਾ ਹੈ। ਦਿੱਲੀ ਤੇ ਜੇ ਮਤਲਬ ਰਾਜ ਕਰਾਇਆ ਤਾਂ ਅਸੀਂ ਉਹ ਕਰਾਇਆ, ਜਿਹੜਾ ਭਾਰਤ ਦਾ ਝੰਡਾ ਝੂਲਿਆ ਤਾਂ ਸਾਡੇ ਪੰਜਾਬੀਆਂ ਨੇ ਹੀ ਝੂਲਦਾ ਕਰਿਆ, ਕਿਉਂਕਿ ਪਹਿਲਾਂ ਵੀ 93% ਪੰਜਾਬੀਆਂ ਦੀਆਂ ਕੁਰਬਾਨੀਆਂ ਇਸ ਸੰਘਰਸ਼ ਦੇ ਵਿੱਚ, ਆਜ਼ਾਦੀ ਦੇ ਵਿੱਚ।
ਠੀਕ ਹੈ ਜੀ।
ਇਹਨਾਂ ਨੂੰ ਸਮਝਣ ਦੀ ਲੋੜ ਹੈ। ਅੱਜ ਜੇ ਦੇਸ਼ ਦਾ ਢਿੱਡ ਭਰਦਾ ਤਾਂ ਪੰਜਾਬ ਹੀ ਭਰਦਾ। ਇਹਨਾਂ ਨੂੰ ਸਮਝੇ, ਜਿਸ ਦਿਨ ਇਹਨਾਂ ਦੇ ਹੱਥ 'ਚ ਠੂਠਾ ਤਾ ਨਾ, ਇੰਦਰਾ ਗਾਂਧੀ ਦੇ ਸਮੇਂ 'ਚ ਬਾਹਰੋਂ ਅਨਾਜ ਮੰਗਵਾਉਣਾ ਪੈਂਦਾ ਤਾਂ ਉਹ ਵੀ ਇਹਨਾਂ ਦਾ ਠੂਠਾ ਇਹਨਾਂ ਦੇ ਹੱਥ ਤੋਂ ਭਾਰਤ ਪੰਜਾਬੀਆਂ ਨੇ ਹੀ ਛਡਾਇਆ। ਇਹਨਾਂ ਨੂੰ ਸਮਝਣਾ ਪਊਗਾ।
ਠੀਕ ਹੈ ਜੀ, ਠੀਕ ਹੈ, ਓਕੇ।
ਧੰਨਵਾਦ ਹੈ, ਧੰਨਵਾਦ।